ਇੱਕ ਨਾਲੋਂ ਵੱਧ ਦੁਸ਼ਟ ਆਤਮੇ ਕਿਵੇਂ ਰਹਿ ਸਕਦੇ ਆ ਕਿਸੇ ਦੇ ਸਰੀਰ ਦੇ ਵਿੱਚ? ਇੱਕ ਨਾਲੋਂ ਵੱਧ ਦੁਸ਼ਟ ਆਤਮੇ ਕਿਵੇਂ ਰਹਿ ਸਕਦੇ ਆ ਕਿਸੇ ਦੇ ਸਰੀਰ ਦੇ ਵਿੱਚ? ਪਵਿੱਤਰ ਬਾਈਬਲ ਦੇ ਵਿੱਚ ਅਸੀਂ ਇੱਕ ਸਟੋਰੀ ਦੇਖਦੇ ਹਾਂ ਜਿੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਲਸ਼ਕਰ ਨੂੰ ਕੱਢਿਆ। ਲਸ਼ਕਰ ਦਾ ਮਤਲਬ ਇੱਕ ਝੁੰਡ, ਬਹੁਤ ਗਿਣਤੀ ਚੀਜ਼ਾਂ ਦਾ ਜਿਹੜਾ ਆ ਉਹ ਗਰੁੱਪ, ਜਿਹੜੇ ਬਹੁਤ ਸਾਰੇ ਸੀਗੇ, ਇੱਕੋ ਹੀ ਆਦਮੀ ਦੇ ਅੰਦਰ ਸੀ। ਗਰਸਨੀ ਵਾਲਾ ਭੂਤ ਜਿਹੜਾ ਆ, ਪਵਿੱਤਰ ਬਾਈਬਲ ਦੇ ਵਿੱਚ ਮਰਕੁਸ ਦੀ ਕਿਤਾਬ ਉਹਦਾ 5 ਨੰਬਰ ਜਿਹੜਾ ਅਧਿਆਇ ਆ, ਉਹਦੇ ਵਿੱਚ ਅਸੀਂ ਦੇਖਦੇ ਆ ਉਹਦੇ 1 ਤੋਂ 20 ਨੰਬਰ ਦੇ ਵਿੱਚ ਕਿ ਇੱਕ ਹੀ ਇਨਸਾਨ ਦੇ ਵਿੱਚ ਕਿੰਨੇ ਸਾਰੇ ਦੁਸ਼ਟ ਆਤਮੇ ਜਿਹੜੇ ਆ ਉਹ ਰਹਿ ਰਹੇ ਸੀਗੇ। ਅਸੀਂ ਇੱਥੇ ਦੇਖਦੇ ਹਾਂ Book of Mark chapter number 5 verse 1 to 20। ਮਰਕੁਸ ਦੀ ਕਿਤਾਬ ਉਹਦਾ 5 ਨੰਬਰ ਅਧਿਆਇ ਉਹਦੀ 1 ਤੋਂ 20 ਨੰਬਰ ਆਇਤ ਦੇ ਵਿੱਚ ਵਿੱਚ ਅਸੀਂ ਦੇਖਾਂਗੇ। ਕਹਿੰਦਾ ਉਹ ਝੀਲ ਦੇ ਪਾਰ ਗਰਸੇਨੀਆਂ ਦੇ ਦੇਸ਼ ਵਿੱਚ ਪਹੁੰਚੇ ਔਰ ਜਾਂ ਉਹ ਬੇੜੀ ਉੱਤੋਂ ਉਤਰਿਆ ਤਾਂ ਉਵੇਂ ਇੱਕ ਮਨੁੱਖ ਜਿਹਦੇ ਵਿੱਚ ਭ੍ਰਿਸ਼ਟ ਆਤਮਾ ਸੀ। ਜਦੋਂ ਤੁਸੀਂ ਇੰਗਲਿਸ਼ ਵਿੱਚ ਪੜੋਗੇ ਅਨਕਲੀਨ ਸਪਿਰਿਟ, ਮਤਲਬ ਅਸ਼ੁੱਧ ਆਤਮਾ। ਅਸ਼ੁੱਧ ਹੁੰਦਾ ਜਿਹਦੇ ਅੰਦਰ ਸ਼ੁੱਧਤਾ ਨਹੀਂ ਆ, ਮਲੀਨਤਾਈ ਆ, ਮੈਲ ਆ, ਪਾਪ ਆ, ਬੁਰਾਈ ਆ। ਜਿਹਦੇ ਵਿੱਚ ਭ੍ਰਿਸ਼ਟ ਆਤਮਾ ਸੀ, ਕਬਰਾਂ ਵਿੱਚੋਂ ਨਿਕਲ ਕੇ ਉਹਨੂੰ ਆ ਮਿਲਿਆ। ਉਹ ਕਬਰਾਂ ਵਿੱਚ ਰਹਿੰਦਾ ਸੀ ਅਤੇ ਹੁਣ ਕੋਈ ਉਹਨੂੰ ਸੰਗਲਾਂ ਨਾਲ ਵੀ ਜਕੜ ਨਹੀਂ ਸੀ ਸਕਦਾ। ਸੋ ਮੈਂ ਨਾਲ ਨਾਲ ਇਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗੀ ਬਹੁਤ ਈਜ਼ੀ ਤਰੀਕੇ ਦੇ ਨਾਲ ਕਿ ਤੁਹਾਨੂੰ ਸਮਝ ਆ ਸਕੇ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਪ੍ਰਭੂ ਯੀਸੂ ਮਸੀਹ ਗ੍ਰੇਸਨੀਆ ਦੇਸ਼ ਦੇ ਵਿੱਚ ਪਹੁੰਚੇ ਆ ਤੇ ਉਹ ਬੇੜੀ ਤੋਂ ਉਤਰੇ ਆ ਔਰ ਉੱਥੇ ਇੱਕ ਮਨੁੱਖ ਮਿਲਿਆ, ਕਹਿੰਦਾ ਜਿਹਦੇ ਵਿੱਚ ਭ੍ਰਿਸ਼ਟ ਆਤਮਾ ਸੀ, ਜਿਹਦੇ ਵਿੱਚ ਭ੍ਰਿਸ਼ਟ ਆਤਮੇ ਨਹੀਂ ਆ, ਆਤਮਾ, ਇੱਕੋ ਹੀ ਆਤਮਾ। ਸਮਝ ਲੱਗੀ? ਇੱਕੋ ਹੀ ਆਤਮਾ, ਪਰ ਉਹ ਭ੍ਰਿਸ਼ਟ ਆ, ਉਹ ਪਵਿੱਤਰ ਨਹੀਂ ਆ, ਉਹ ਹੋਲੀ ਨਹੀਂ ਆ, ਉਹ ਕਲੀਨ ਨਹੀਂ ਆ, ਉਹ ਗੰਦਾ ਆ, ਉਹ ਅਸ਼ੁੱਧ ਆ, ਅਨਕਲੀਨ ਆ, ਭ੍ਰਿਸ਼ਟ ਆ। ਉਹਦਾ ਆਤਮਾ ਜਿਹੜਾ ਆ ਉਹ ਸਾਫ਼ ਨਹੀਂ ਆ। ਕਈ ਵਾਰੀ ਆਪਾਂ ਕਿਸੇ ਨੂੰ ਕਹਿੰਦੇ ਤੇਰਾ ਜਿਹੜਾ ਮਨ ਆ ਨਾ ਇਹ ਸਾਫ਼ ਨਹੀਂ ਆ। ਏਦਾਂ ਹੀ ਆਤਮਾ ਆ ਜਿਹੜਾ ਮਨੁੱਖਾਂ ਨੂੰ ਲਈ ਫਿਰਦਾ ਆ, ਜਿਹਦੇ ਨਾਲ ਮਨੁੱਖ ਜੀਂਦੀ ਜਾਨ ਆ। ਤੇ ਜੇ ਜੀਂਦਾ ਰੱਖਣ ਵਾਲਾ ਜਿਹੜਾ ਆਤਮਾ ਆ ਉਹ ਸਾਫ਼ ਨਹੀਂ ਆ, ਉਹ ਕਲੀਨ ਨਹੀਂ, ਇਹਦਾ ਮਤਲਬ ਫਿਰ ਭ੍ਰਿਸ਼ਟ ਆ।
ਤਾਂ ਇੱਥੇ ਇੱਕ ਆਦਮੀ ਮਿਲਿਆ ਆ ਜਿਹੜਾ ਕਿੱਥੇ ਰਹਿੰਦਾ ਆ? ਕਬਰਾਂ ਦੇ ਵਿੱਚ, ਜਿੱਥੇ ਮੁਰਦੇ ਦਫਨ ਕੀਤੇ ਜਾਂਦੇ ਆ ਉੱਥੇ ਰਹਿੰਦਾ ਆ। ਤੇ ਉਹ ਪ੍ਰਭੂ ਨੂੰ ਮਿਲਿਆ ਆ, ਉਹਦਾ ਆਤਮਾ ਜਿਹੜਾ ਭ੍ਰਿਸ਼ਟ ਆ, ਤੇ ਕਹਿੰਦਾ ਹੁਣ ਕੋਈ ਉਹਨੂੰ ਸੰਗਲਾਂ ਨਾਲ ਵੀ ਜਕੜ ਨਹੀਂ ਸੀ ਸਕਦਾ। ਇੰਨੀ ਬੁਰਾਈ ਉਹਦੀ ਵੱਧ ਗਈ ਆ ਕਿ ਹੁਣ ਕੋਈ ਬੰਧਨ ਵੀ ਉਹਨੂੰ ਉਸ ਬੁਰਾਈ ਤੋਂ ਰੋਕ ਨਹੀਂ ਸਕਦਾ। ਇੱਕ ਹੀ ਮਨੁੱਖ ਦੇ ਅੰਦਰ ਕਈ ਤਰ੍ਹਾਂ ਦੀਆਂ ਬੁਰਾਈਆਂ ਹੋ ਸਕਦੀਆਂ ਆ। ਉਹਦਾ ਸੁਭਾਅ ਬੁਰਾ ਹੋ ਸਕਦਾ, ਉਹਨੂੰ ਝੂਠ ਬੋਲਣ ਦੀ ਆਦਤ ਹੋ ਸਕਦੀ, ਉਹਨੂੰ ਸ਼ਰਾਬ ਪੀਣ ਦੀ ਆਦਤ ਹੋ ਸਕਦੀ, ਵਿਭਚਾਰ ਕਰਨ ਦਾ ਆਦੀ ਹੋ ਸਕਦਾ, ਗਾਲਾਂ ਕੱਢਣ ਵਾਲਾ ਸੁਭਾਅ ਹੋ ਸਕਦਾ, ਉਹ ਚੋਰ ਹੋ ਸਕਦਾ ਆ, ਉਹ ਇੱਕ ਬਦਨਾਮ ਆਦਮੀ ਹੋ ਸਕਦਾ ਆ, ਉਹ ਧੋਖੇਬਾਜ਼ ਹੋ ਸਕਦਾ, ਰਿਸ਼ਵਤਖੋਰ ਹੋ ਸਕਦਾ। ਪਤਾ ਨਹੀਂ ਕਿੰਨੀਆਂ ਕੁ ਬੁਰਾਈਆਂ ਇੱਕ ਹੀ ਇਨਸਾਨ ਦੇ ਅੰਦਰ ਹੋ ਸਕਦੀਆਂ ਆ। ਜਿੱਦਾਂ ਕੋਈ ਇੱਕ ਇਨਸਾਨ ਦੇ ਅੰਦਰ ਗੁਣ ਵੀ ਬਹੁਤ ਹੁੰਦੇ ਆ ਕਿ ਕਈ ਆਦਮੀ ਇਦਾਂ ਦੇ ਹੁੰਦੇ ਜਾਂ ਔਰਤਾਂ ਇਦਾਂ ਦੀਆਂ ਹੁੰਦੀਆਂ, ਉਹ ਕੁਕਿੰਗ ਵੀ ਬਹੁਤ ਅੱਛੀ ਕਰਦੀਆਂ ਆ, ਉਹਨਾਂ ਦਾ ਬੋਲਚਾਲ ਬਹੁਤ ਸੋਹਣਾ ਹੁੰਦਾ, ਉਹਨਾਂ ਦਾ ਕਰੈਕਟਰ ਬਹੁਤ ਅੱਛਾ ਹੁੰਦਾ, ਉਹ ਇੱਕ ਚੰਗੀ ਮਾਂ ਹੋ ਸਕਦੀਆਂ, ਚੰਗਾ ਪਿਤਾ ਹੋ ਸਕਦੇ, ਚੰਗਾ ਕਾਰੀਗਰ ਹੋ ਸਕਦਾ, ਉਹ ਭਗਤੀ ਕਰਨ ਵਾਲਾ ਬਹੁਤ ਹੋ ਸਕਦਾ, ਪਰਮੇਸ਼ਵਰ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜੋੜਨ ਵਾਲਾ ਹੋ ਸਕਦਾ। ਇੱਕ ਇਨਸਾਨ ਦੇ ਅੰਦਰ ਬਹੁਤ ਸਾਰੀਆਂ ਕੁਆਲਿਟੀਆਂ ਤੇ ਬਹੁਤ ਸਾਰੀਆਂ ਜਿਹੜੀਆਂ ਆ ਬੁਰਾਈਆਂ ਇੱਕ ਹੀ ਇਨਸਾਨ ਦੇ ਅੰਦਰ ਹੋ ਸਕਦੀਆਂ ਆ। ਪਰ ਇਨਸਾਨ ਇੱਕ ਆ, ਉਹਦੇ ਅੰਦਰ ਆਤਮਾ ਵੀ ਇੱਕ ਆ, ਪਰ ਬੁਰਾਈਆਂ ਜਾਂ ਚੰਗਿਆਈਆਂ ਬਹੁਤ ਜ਼ਿਆਦਾ ਹੋ ਸਕਦੀਆਂ। ਇੱਥੇ ਜਿਹੜਾ ਇਨਸਾਨ ਆ ਉਹਦੇ ਅੰਦਰ ਆਤਮਾ ਇੱਕ ਹੀ ਆ, ਪਰ ਬੁਰਾਈਆਂ ਬਹੁਤ ਆ। ਔਰ ਉਹ ਇੰਨੀਆਂ ਕੁ ਵੱਧ ਚੁੱਕੀਆਂ ਕਿ ਸੰਗਲਾਂ ਨਾਲ ਵੀ ਕਹਿੰਦਾ ਹੁਣ ਉਹਨੂੰ ਕੋਈ ਜਕੜ ਨਹੀਂ ਸਕਦਾ ਸੀ। ਕਈ ਵਾਰੀ ਕੁਝ ਇਨਸਾਨ ਇਸ ਲੈਵਲ ਤੇ ਗਲਤ ਹੋ ਜਾਂਦੇ ਆ ਕਿ ਉਹਨਾਂ ਨੂੰ ਕਮਰਿਆਂ ਵਿੱਚ ਤਾਂ ਬੰਦ ਕਰ ਦਿੱਤਾ ਜਾਂਦਾ, ਪਰ ਉਹਨਾਂ ਦੇ ਖਿਆਲਾਂ ਨੂੰ ਕੋਈ ਕੈਦ ਨਹੀਂ ਕਰ ਸਕਦਾ। ਉਹ ਡਰਦਿਆਂ ਜਿਸਮਾਨੀ ਪਾਪ ਨਹੀਂ ਕਰਦੇ, ਪਰ ਮਾਨਸਿਕ ਤੌਰ ਤੇ ਪਾਪ ਕਰਦੇ ਰਹਿੰਦੇ ਆ, ਰੂਹਾਨੀ ਤੌਰ ਤੇ ਪਾਪ ਕਰਦੇ ਰਹਿੰਦੇ, ਆਤਮਿਕ ਤੌਰ ਤੇ ਪਾਪ ਕਰਦੇ ਰਹਿੰਦੇ। ਉਹਨਾਂ ਦਾ ਮਨ ਪਾਪ ਕਰਨ ਵਿੱਚ ਲੱਗਾ ਰਹਿੰਦਾ। ਉਹ ਮਨ ਦੇ ਨਾਲ ਸੋਚਦੇ ਰਹਿੰਦੇ ਕਿ ਉਹ ਜਨਾਹ ਕਰ ਰਹੇ ਆ, ਮਨ ਦੇ ਨਾਲ ਸੋਚ ਰਹੇ ਕਿ ਉਹ ਚੋਰੀ ਕਰ ਰਹੇ। ਮਤਲਬ ਉਹਨਾਂ ਦਾ ਜਿਸਮ ਤਾਂ ਕੈਦ ਦੇ ਵਿੱਚ ਆ, ਪਰ ਉਹਨਾਂ ਦਾ ਮਨ ਜਿਹੜਾ ਆ ਉਹਨੂੰ ਕੋਈ ਵੀ ਬੰਨ ਨਹੀਂ ਸਕਦਾ। ਇੱਥੇ ਇਸ ਮੌਜੂਦਾ ਹਾਲਾਤ ਦੇ ਵਿੱਚ ਅਸੀਂ ਇਹਨੂੰ ਆਤਮਿਕ ਰੀਤੀ ਦੇ ਨਾਲ ਦੇਖਦੇ ਹਾਂ। ਜਿੱਦਾਂ ਉਹਦੇ ਅੰਦਰ ਇੰਨੀਆਂ ਕੁ ਦੁਸ਼ਟ ਸ਼ਕਤੀਆਂ ਜਿਹੜੀਆਂ ਵੱਧ ਚੁੱਕੀਆਂ ਆ ਕਿ ਹੁਣ ਉਹਨੂੰ ਸੰਗਲਾਂ ਨਾਲ ਵੀ ਬੰਨਿਆ ਨਹੀਂ ਜਾ ਸਕਦਾ, ਇਦਾਂ ਹੀ ਕੁਝ ਇਨਸਾਨਾਂ ਦੇ ਅੰਦਰ ਬੁਰਾਈਆਂ ਵੱਧ ਜਾਂਦੀਆਂ ਆ, ਜਿਨ੍ਹਾਂ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਉਸ ਇਨਸਾਨ ਨੂੰ ਬੁਰਾਈ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ। ਉਹ ਘਰ ਵਿੱਚ ਬੰਦ ਵੀ ਬੁਰਾਈ ਕਰੀ ਜਾਏਗਾ, ਉਹਨੂੰ ਤੁਸੀਂ ਹਸਪੀਟਲ ਦੇ ਵਿੱਚ ਛੱਡ ਆਏ, ਉੱਥੇ ਵੀ ਬੁਰਾਈ ਕਰੀ ਜਾਏਗਾ, ਉਹਨੇ ਬੁਰੀਆਂ ਜੁਗਤਾਂ ਬਣਾਈ ਜਾਣੀਆਂ। ਤੁਸੀਂ ਉਹਨੂੰ ਰੂਮ 'ਚ ਬੰਦ ਕਰ ਦਿਓ, ਉਹ ਗਲਤ ਸ਼ਬਦ ਬੋਲੀ ਜਾਏਗਾ, ਗਲਤ ਸੋਚਾਂ ਸੋਚੀ ਜਾਏਗਾ। ਤੁਸੀਂ ਉਹਨਾਂ ਨੂੰ ਸੰਗਲਾਂ ਦੇ ਨਾਲ ਬੰਨ੍ਹ ਦਿਓ, ਉਹਨੇ ਜੋ ਕਰਨਾ ਆ ਗਲਤ, ਉਹ ਜਿਸ ਲੈਵਲ ਤੱਕ ਕਰ ਸਕਦਾ ਹੋਏਗਾ, ਉਹ ਜ਼ਰੂਰ ਕਰਦਾ ਰਹੂਗਾ। ਔਰ ਇਹਦੇ ਨਾਲ ਇਦਾਂ ਹੀ ਹੋ ਰਿਹਾ। ਉਹ ਤਾਂ ਕਈ ਵਾਰੀ ਬੇੜੀਆਂ ਅਤੇ ਸੰਗਲਾਂ ਨਾਲ ਜਕੜਿਆ ਗਿਆ ਸੀ, ਪਰ ਉਹਨੇ ਸੰਗਲ ਤੋੜ ਸੁੱਟੇ ਔਰ ਬੇੜੀਆਂ ਦੇ ਟੋਟੇ ਟੋਟੇ ਕਰ ਦਿੱਤੇ ਸਨ ਅਤੇ ਕੋਈ ਉਹਨੂੰ ਕਾਬੂ ਨਹੀਂ ਕਰ ਸਕਦਾ ਸੀ। ਉਹ ਰਾਤ ਦਿਨ ਨਿੱਤ ਕਬਰਾਂ ਅਤੇ ਪਹਾੜਾਂ ਵਿੱਚ ਚੀਕਾਂ ਮਾਰਦਾ ਔਰ ਆਪਣੇ ਆਪ ਨੂੰ ਪੱਥਰਾਂ ਨਾਲ ਵੱਢਦਾ ਹੁੰਦਾ ਸੀ। ਦੇਖੋ ਕਿੰਨਾ ਬੁਰਾ ਹਾਲ ਸੀ ਉਸ ਇਨਸਾਨ ਦਾ। ਜਦੋਂ ਕਿਸੇ ਦੇ ਅੰਦਰ ਆਤਮਾ ਭ੍ਰਿਸ਼ਟ ਹੋ ਜਾਂਦਾ ਆ, ਉਸ ਇਨਸਾਨ ਦਾ ਹਾਲ ਜਿਹੜਾ ਆ ਨਾ, ਉਹ ਬਹੁਤ ਬੁਰਾ ਹੋ ਜਾਂਦਾ ਆ। ਜਦੋਂ ਕਿਸੇ ਦੇ ਅੰਦਰ ਦੁਸ਼ਟ ਆਤਮਾ ਹੁੰਦਾ ਆ, ਦੁਸ਼ਟ ਸ਼ਬਦ ਹੀ ਆਪਣੇ ਆਪ ਨੂੰ ਐਕਸਪਲੇਨ ਕਰਦਾ ਆ ਕਿ ਉਹ ਜਿਹੜੀ ਦੁਸ਼ਟਤਾ ਆ, ਉਹ ਬੁਰਾਈ ਆ, ਉਹ ਪਾਪ ਆ। ਤਾਂ ਦੁਸ਼ਟ ਆਤਮਾ, ਜਿਸ ਆਤਮਾ ਦਾ ਸੁਭਾਅ ਦੁਸ਼ਟਤਾ ਕਰਨਾ ਆ, ਉਹ ਕਿਸੇ ਇਨਸਾਨ ਨੂੰ ਚੰਗਾ ਕੰਮ ਕਰਨ ਦੇ ਲਈ ਪ੍ਰੇਰਨਾ ਨਹੀਂ ਦੇ ਸਕਦਾ, ਉਹਨੇ ਬੁਰਾ ਹੀ ਕਰਨਾ ਆ। ਔਰ ਇਸ ਇਨਸਾਨ ਦਾ ਹਾਲ ਕਿੰਨਾ ਬੁਰਾ ਆ। ਕਹਿੰਦਾ ਕਈ ਵਾਰੀ ਉਹਨੂੰ ਬੇੜੀਆਂ ਤੇ ਸੰਗਲਾਂ ਦੇ ਨਾਲ ਬੰਨਿਆ ਗਿਆ, ਪਰ ਕੀ ਕਰਦਾ ਸੀਗਾ? ਤੋੜ ਸੁੱਟਦਾ ਸੀ, ਟੋਟੇ ਟੋਟੇ ਕਰ ਦਿੰਦਾ ਸੀਗਾ ਤੇ ਉਹਨੂੰ ਰਾਤ ਦਿਨ ਜਿਹੜਾ ਸੀ ਕੋਈ ਵੀ ਕਾਬੂ ਨਹੀਂ ਕਰ ਸਕਦਾ ਸੀ। ਤੇ ਰਾਤ ਦਿਨ ਕਿੱਥੇ ਭੱਜਾ ਫਿਰਦਾ ਰਹਿੰਦਾ ਸੀ? ਕਬਰਾਂ ਦੇ ਵਿੱਚ।